ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਵੱਧ ਰਹੇ ਤਲਖੀ ਭਰੇ ਮਾਹੌਲ ਨੂੰ ਲੈ ਕੇ, ਭਾਵੇਂ ਕਿ ਸਰਹੱਦਾਂ ਤੇ ਜੰਗ ਵਰਗਾ ਮਾਹੌਲ ਬਣਿਆ ਹੈ, ਉਸ ਨੂੰ ਲੈ ਕੇ ਜਿਹੜਾ ਸਰਕਾਰ ਵੱਲੋਂ ਵੀ ਜਿਹੜੇ ਆਪਣੇ ਨਾਗਰਿਕਾਂ ਦੀ ਰੱਖਿਆ ਲਈ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਹਨ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਨਿਯੁਕਤ ਕੀਤੇ ਸਕੱਤਰ ਪ੍ਰਭਾਰੀ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਤੇ Mohinder bhagat ਵੱਲੋਂ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਜਿੱਥੇ ਜਾਇਜ਼ਾ ਲਿਆ ਜਾ ਰਿਹਾ ਹੈ, ਜਿਹੜੀਆਂ ਸਰਕਾਰੀ ਸਹੂਲਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਉੱਥੇ ਹੀ ਆਮ ਲੋਕਾਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਇਸ ਸਮੇਂ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਤੇ ਕੈਬਨਿਟ ਮੰਤਰੀ Mohinder bhagat ਜੀ ਸਿਵਲ ਹਸਪਤਾਲ Ajnala ਪਹੁੰਚੇ ਹੋਏ ਹੈ, ਜਿੱਥੇ ਉਹਨਾਂ ਵੱਲੋਂ ਸਿਹਤ ਸੇਵਾਵਾਂ ਨੂੰ ਲੈ ਕੇ ਜੋ ਪ੍ਰਬੰਧ ਕੀਤੇ ਗਏ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਅਸੀਂ ਗੱਲ ਕਰਦੇ ਹਾਂ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਉਹਨਾਂ ਨਾਲ ਕਿ ਕਿਹੜੀਆਂ-ਕਿਹੜੀਆਂ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਤੇ ਇਹਨਾਂ ਵੱਲੋਂ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਿਪਟਣ ਲਈ ਜਿਹੜਾ ਕਿਵੇਂ ਦੇ ਪ੍ਰਬੰਧ ਕੀਤੇ ਗਏ ਹਨ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਤੇ Mohinder bhagat ਜੀ ਹੋਣੀ ਅੱਜ ਸਿਵਲ ਹਸਪਤਾਲ Ajnala ਦੇ ਵਿੱਚ ਜੋ ਸੇਵਾਵਾਂ ਦਿੱਤੀਆਂ ਜਾ ਰਹੀਆਂ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ। ਇਸ ਸਮੇਂ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਧਾਲੀਵਾਲ ਸਾਹਿਬ, ਅੱਜ ਹਸਪਤਾਲ ਵਿੱਚ ਪਹੁੰਚੇ ਹੋ।
ਨਹੀਂ, ਅਸੀਂ ਹਸਪਤਾਲ ਦੇ ਵਿੱਚ ਆ Ajnala 'ਚ। ਅਸੀਂ ਮਤਲਬ ਜਿਹੜਾ ਪ੍ਰਬੰਧ ਦੇਖਦੇ ਹਾਂ ਹਰ ਚੀਜ਼ ਦਾ, ਕਿਉਂਕਿ ਬਾਰਡਰ ਦੇ ਉੱਤੇ ਹਸਪਤਾਲ ਆ। ਇਹਦੇ ਸਾਰੇ ਪ੍ਰਬੰਧ ਦੇਖਣੇ, ਇੱਥੇ ਜੇ ਕੋਈ ਲੋੜ ਪੈ ਗਈ ਤੇ ਮਰੀਜ਼ ਆ ਸਕਦੇ ਆ। ਉਹਦੇ ਲਈ ਐਸਐਮਓ ਸਾਹਿਬ ਨੇ ਦੱਸਿਆ ਕਿ ਅਸੀਂ 50 ਬੈੱਡ ਜਿਹੜੇ ਇੱਥੇ ਤਿਆਰ ਕਰਕੇ ਰੱਖੇ ਆ। ਹਰ ਕਿਸਮ ਦੀ ਦਵਾਈ ਆ ਸਾਡੇ ਕੋਲ, ਖੂਨ ਜਿਹੜਾ, ਬਲੱਡ ਜਿਹੜਾ ਉਹ ਵਾਧੂ ਪਿਆ, ਗਲੂਕੋਜ਼, ਹਰ ਚੀਜ਼ ਜੋ ਵੀ ਹਸਪਤਾਲ ਦੇ ਵਿੱਚ ਚਾਹੀਦੀ ਹੈ ਉਹ ਸਾਡੇ ਕੋਲ ਅਵੇਲੇਬਲ ਹੈ।
ਕਿਸੇ ਵੇਲੇ ਬਲੱਡ ਘੱਟ ਵੀ ਸਕਦਾ, ਕਿਉਂਕਿ ਜੇ ਅਜਿਹੇ ਹਾਲਾਤ ਬਣ ਜਾਂਦੇ ਆ, ਕਿਸੇ ਵੇਲੇ ਜ਼ਖਮੀ ਜ਼ਿਆਦਾ ਹੋ ਜਾਂਦੇ ਆ, ਕੋਈ ਕੈਂਪ ਲਾਉਣ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ?
ਨਾ, ਕੈਂਪ ਵੀ ਲਾਵਾਂਗੇ। ਜਦੋਂ ਉਹਨਾਂ ਨੇ ਕਿਹਾ ਜਦੋਂ ਲੋੜ ਪਵੇ ਕੈਂਪ ਵੀ ਲਾਵਾਂਗੇ ਆਪਾਂ, ਪਰ ਉਹ ਅਜੇ ਰੱਖਣ ਲਈ ਜਗ੍ਹਾ ਉਨੀ ਹੈ ਜਿੰਨੇ ਰੱਖਿਆ। ਜੇ ਉਹ ਖਤਮ ਹੋਊਗਾ ਤਾਂ ਆਪਾਂ ਕੈਂਪ ਲਾ ਦਾਂਗੇ। ਕੈਂਪ ਲਾ ਕੇ ਬਹੁਤ ਲੋਕ ਵਿਚਾਰੇ ਲਾਈਨਾਂ ਲਾ ਕੇ ਖਲੋਤੇ ਜੀ, ਸਾਡਾ ਬਲੱਡ ਲਓ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਇਸ ਕਰਕੇ ਸਾਨੂੰ ਕਿਸੇ ਚੀਜ਼ ਦੀ ਇੱਥੇ ਕੋਈ ਤੰਗੀ ਨਹੀਂ ਜੀ, ਹਰ ਚੀਜ਼ ਦਾ ਪੂਰਾ ਪ੍ਰਬੰਧ।
ਔਖੇ ਹਾਲਾਤ ਨਜ਼ਰ ਆ ਰਹੇ ਆ, ਆਮ ਲੋਕਾਂ ਨੂੰ ਕੀ ਅਪੀਲ ਕਰਦੇ?
ਕੋਈ ਗੱਲ ਨਹੀਂ, ਔਖੇ ਹਾਲਾਤਾਂ ਦੇ ਵਿੱਚ ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ। ਪੰਜਾਬ ਹਮੇਸ਼ਾ ਹੀ ਜਦੋਂ ਦੇਸ਼ ਦੇ ਉੱਤੇ ਕੋਈ ਬਿਪਤਾ ਆਈ, ਪੰਜਾਬ ਮੋਹਰੀ ਹੋ ਕੇ ਲੜਿਆ, ਹੁਣ ਵੀ ਲੜ ਰਹੇ, ਪੰਜਾਬੀ ਲੜ ਰਹੇ, ਬਾਰਡਰਾਂ ਦੇ ਉੱਤੇ ਮਿਲ ਕੇ ਆਏ ਆ, ਕੋਈ ਘਬਰਾਹਟ ਨਹੀਂ, ਆਪਣੇ ਬੰਦਿਆਂ ਚੜ੍ਹਦੀ ਕਲਾ 'ਚ ਨੇ। ਇਸ ਕਰਕੇ ਕਿਉਂਕਿ ਸਾਡੇ ਦੇਸ਼ ਦੀ, ਸਾਡੀ ਇੱਜ਼ਤ ਦਾ ਸਵਾਲ ਆ, ਉਹ ਲੜਾਈ ਅਸੀਂ ਕਰ ਰਹੇ ਹਾਂ, ਉਹ ਲੜਾਈ ਦੇ ਵਿੱਚ ਪੂਰਾ ਸਹਿਯੋਗ ਦਿਆਂਗੇ, ਫੌਜ ਦਾ ਦਿਆਂਗੇ, ਸਭ ਦਾ ਦਿਆਂਗੇ। ਬਸ ਲੋਕਾਂ ਨੂੰ ਤੁਹਾਡੇ ਥਰੂ ਬੇਨਤੀ ਹੈ ਕਿ ਉਹ ਕਾਨੂੰਨ, ਕਾਇਦਾ ਕਾਨੂੰਨ ਜਿਹੜੇ ਆ, ਜੰਗ ਹੈ ਸਰ, ਇਹਨੂੰ ਫਾਲੋ ਕਰਨ। ਜਦੋਂ ਸਾਡੇ ਫੌਜ ਦੇ ਅਧਿਕਾਰੀ ਜਾਂ ਜ਼ਿਲ੍ਹੇ ਦੇ ਅਧਿਕਾਰੀ ਉਹਨਾਂ ਨੂੰ ਕੁਛ ਗਾਈਡ ਕਰਦੇ ਆ, ਹਦਾਇਤਾਂ ਕਰਦੇ ਆ, ਤਾਂ ਉਹਨਾਂ ਨੂੰ ਇਹ ਬਿੱਲ ਲਾਗੂ ਕਰਨ।
ਜਿਵੇਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ 'ਚ ਵੇਖਿਆ ਕਿ ਆਪਾਂ ਗੁਆਂਢੀ ਮੁਲਕ ਪਾਕਿਸਤਾਨ ਆ, ਹਮੇਸ਼ਾ ਹੀ ਦੇਸ਼ ਵਿਰੋਧੀ ਕਾਰਵਾਈ ਕਰਦਾ, ਡਰੋਨ ਵੀ ਆਉਂਦੇ ਆ। ਕੱਲ੍ਹ ਤੁਹਾਡੀ ਕੈਬਨਿਟ ਦੀ ਮੀਟਿੰਗ ਹੋਈ ਆ, ਸੀਐਮ ਸਾਹਿਬ ਨੇ ਐਲਾਨ ਕੀਤਾ ਕਿ ਜਿਹੜੇ ਐਂਟੀ ਡਰੋਨ ਸਿਸਟਮ ਲਾਏ ਜਾਣਗੇ ਇੱਥੇ ਪੰਜਾਬ ਦੇ ਵਿੱਚ।
ਬਿਲਕੁਲ, ਐਂਟੀ ਡਰੋਨ ਸਿਸਟਮ ਜਿਹੜਾ ਲਾ ਦੇ, ਕੱਲ੍ਹ ਕੈਬਨਿਟ ਨੇ ਪਾਸ ਕਰਤਾ, 9 ਲਾਵਾਂਗੇ। 532 ਕਿਲੋਮੀਟਰ ਸਾਡੀ ਲੰਬੀ ਬਾਰਡਰ ਦੀ ਸਰਹੱਦ ਹੈ।
ਅਸੀਂ ਵੱਲੋਂ ਚਾਹੁੰਦੇ ਹਾਂ, ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ, ਨਸ਼ਾ ਜਿਹੜਾ ਬੰਦ ਨਹੀਂ ਹੋ ਰਿਹਾ। ਇਹਦਾ ਇੱਕ ਕਾਰਨ ਹੈ ਕਿ ਨਸ਼ਾ ਡਰੋਨ ਦੇ ਰਾਹੀਂ ਪਾਕਿਸਤਾਨ ਚੋਂ ਆਉਂਦਾ। ਡਰੋਨ ਨੂੰ ਰੋਕਣਾ ਜਿਹੜਾ ਬਹੁਤ ਜ਼ਰੂਰੀ ਹੈ। ਉਹਦੇ ਲਈ ਕੱਲ੍ਹ ਵੱਲੋਂ ਜਿਹੜਾ ਸੀਐਮ ਸਾਹਿਬ ਨੇ 50 ਕਰੋੜ ਤੋਂ ਉੱਪਰ ਦੇ ਜਿਹੜੇ ਸੰਦ ਇਹ ਲਾਉਣੇ ਆ, ਜਿਹੜਾ ਐਂਟੀ ਡਰੋਨ ਸਿਸਟਮ ਆ, ਉਹ ਅਸੀਂ ਲਾ ਰਹੇ, ਉਹ ਜਲਦੀ ਲਾ ਰਹੇ ਆ ਤੇ ਅਸੀਂ ਨਸ਼ੇ ਤੇ ਜਿਹੜਾ ਡਰੋਨ ਦੇ ਰਾਹੀਂ ਹਥਿਆਰ ਆਉਂਦੇ, ਉਹਨਾਂ ਤੇ ਕੰਟਰੋਲ ਕਰਨ ਚ ਕੰਮ।
ਕਦੋਂ ਤੱਕ ਲੱਗ ਸਕਦੇ?
ਜਲਦੀ, ਮੈਨੂੰ ਲੱਗਦਾ ਜੰਗ ਦੇ ਵਿੱਚ ਵਿੱਚ ਹੀ ਲੱਗ ਜਾਣ।
ਸਾਡੇ ਨਾਲ ਮਿਨਿਸਟਰ ਭਗਤ ਜੀ ਹੈਗੇ ਆ। ਹਾਂਜੀ ਸਰ, ਅੱਜ ਜਾਇਜ਼ਾ ਲਿਆ ਜਾ ਰਿਹਾ ਜੀ।
ਅਸੀਂ ਅੱਜ ਹਲਕਾ Ajnala ਵਿੱਚ ਆਏ ਹਾਂ, ਕਿਉਂਕਿ ਅਸੀਂ ਦੇਖਿਆ ਕਿ ਇਹ Ajnala ਜੋ ਹੈ ਬਾਰਡਰ ਦੇ ਨੇੜੇ ਪੈਂਦਾ ਹੈ। ਮੇਰੀ ਔਰ ਧਾਲੀਵਾਲ ਸਾਹਿਬ ਦੀ ਡਿਊਟੀ ਜੋ ਹੈ ਅੰਮ੍ਰਿਤਸਰ ਹਲਕੇ 'ਚ ਲੱਗੀ ਹੈ ਔਰ ਇੱਥੇ ਆ ਕੇ ਦੇਖਿਆ ਹਸਪਤਾਲ ਅਜਨਾਲੇ ਵਿੱਚ ਕਿ ਸਾਰੀ ਇਹਨਾਂ ਨੇ ਵਿਵਸਥਾ ਬਿਲਕੁਲ ਠੀਕ ਕੀਤੀ ਹੈ ਔਰ 50-60 ਬੈੱਡ ਜੋ ਹੈ ਉਹਨਾਂ ਨੇ ਸਪੇਅਰ ਰੱਖੇ ਹਨ, ਅਗਰ ਲੋੜ ਪੈਂਦੀ ਹੈ ਤਾਂ ਉਹ ਇਸਤੇਮਾਲ ਕੀਤੇ ਜਾ ਸਕਦੇ ਹਨ। ਇੱਥੇ ਦਵਾਈਆਂ ਦੀ ਕੋਈ ਕਮੀ ਨਹੀਂ, ਸਾਰੇ ਪੱਖੋਂ ਜੋ ਅੱਛੇ ਇੰਤਜ਼ਾਮ ਕੀਤੇ ਨੇ ਔਰ ਅਸੀਂ ਸਾਰੇ ਜੋ ਰਿਵਿਊ, ਜੋ ਸਿਸਟਮ ਹੈ, ਜੋ ਸਾਰਾ ਇੱਥੇ ਲੋੜ ਪੈਂਦੀ ਹੈ ਜੰਗ ਦੇ ਵੇਲੇ, ਉਹ ਦੇਖਣ ਲਈ ਆਏ ਹਾਂ। ਅਸੀਂ ਡੀਸੀ ਸਾਹਿਬਾਨ ਨਾਲ, ਐਸਐਸਪੀ ਸਾਹਿਬਾਨ, ਸੀਪੀ ਨਾਲ, ਸਾਰੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ। ਸਾਡੇ ਨਾਲ ਨਾਲ ਵੀ ਜਾ ਰਹੇ ਨੇ ਉਹ ਔਰ ਸਾਨੂੰ ਇਹ ਬੜਾ ਅੱਛਾ ਲੱਗ ਰਿਹਾ ਕਿ ਸਾਰਾ ਸਰਕਾਰ ਵੱਲੋਂ ਅੱਛਾ ਇੰਤਜ਼ਾਮ ਕੀਤਾ ਗਿਆ ਹੈ। ਸੋ ਮਾਨ ਸਾਹਿਬ ਪੰਜਾਬ ਦੀ ਜਨਤਾ ਦੇ ਨਾਲ ਖੜ੍ਹੇ ਹਨ, ਦੇਸ਼ ਨਾਲ ਖੜ੍ਹੇ ਹਨ। ਪੰਜਾਬ ਦੀ ਜਨਤਾ ਦੇਸ਼ ਨਾਲ ਖੜ੍ਹੀ ਹੈਗੀ ਹੈ ਔਰ ਇੱਥੇ ਕੋਈ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
Thank you sir. ਸੋ ਇਹ ਸਨ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਤੇ Mohinder bhagat ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਜੰਗ ਵਰਗੇ ਹਾਲਾਤ ਬਣੇ ਹੋਏ ਹਨ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਕੋਈ ਜੰਗ ਜਿਹੇ ਹਾਲਾਤ ਹੋਰ ਗੰਭੀਰ ਬਣਦੇ ਆ, ਤਾਂ ਉਹਨਾਂ ਲਈ ਜਿਹੜੇ ਲੋੜੀਂਦੇ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਹਨ। Ajnala ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।